ਪੇਸ਼ ਹੈ Gurdial Singh ਦੀ ਕਹਾਣੀ Saggi Phull। ਜਦੋਂ ਦੀ ਈਸਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਗਈ ਸੀ, ਮੁੰਨੋ ਨੇ ਉਦੋਂ ਦਾ ਹੀ ਰੱਟਾ ਪਾਇਆ ਹੋਇਆ ਸੀ। ਆਥਣ ਉਗਣ ਉਹੀ ਗੱਲ ਛੇੜਦੀ ਰਹਿੰਦੀ, ਪਰ ਈਸਰ ਅਜੇ ਤਾਈਂ ਆਪਣੀ ਅੜੀ ਫੜੀ ਬੈਠਾ ਸੀ। ਉਹ ਗਰੀਬੀ ਦਾਅਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁੰਦਾ ਸੀ, ਪਰ ਮੁੰਨੋ ਕਹਿੰਦੀ ਸੀ, ਜਾਣਾ ਤੇ ਗੱਜ ਵੱਜ ਕੇ ਜਾਣਾ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਚੁੱਪ ਹੀ ਚੰਗੀ। ਆਥਣੇ ਜਦ ਈਸ਼ਰ ਹਲ ਛੱਡ ਕੇ ਆਇਆ ਤੇ ਮੁੰਨੋ ਨੇ ਫੇਰ ਰੇੜਕਾ ਪਾ ਲਿਆ। ਅੱਜ ਬਚਨੀ ਦੀ ਬੇਬੇ ਆਈ ਸੀ। ਉਹ ਈਸਰ ਕੋਲ ਫੇਰ ਗੱਲ ਛੇੜੀ। ਉਹ ਜਿਹੜੀਆਂ ਦੱਸ ਕੇ ਗਈ ਹੈ ਨਾ, ਸੁਣ ਕੇ ਮੇਰਾ ਕਾਲਜਾ ਮੱਚ ਗਿਆ। ਕਹਿੰਦੀ ਤੇਰੀ ਜਠਾਣੀ ਪਿੰਡ 'ਚ ਗੁੱਡਾ ਬੰਨੀ ਫਿਰਦੀ ਐ। ਕਹਿੰਦੀ ਅੱਡ ਹੋਣ ਵੇਲੇ ਤਾਂ ਦੋਵੇਂ ਤੀਵੀਂ ਮਾਲਕ ਦੰਬ ਚੁੱਕੀ ਫਿਰਦੇ ਸੀ, ਜਦਾਦ ਜੂ ਵੰਡਾਉਣੀ ਸੀ। ਪਤਾ ਤਾਂ ਹੁਣ ਲੱਗੂ ਜਦੋਂ ਬਰਾਬਰ ਝੁੱਗਾ ਲਟਾਉਣਾ ਪਿਆ। ਦੇਖੂ ਨਾ ਹੁਣ ਕਿਹੜੇ ਤੱਗੇ ਕਰਾ ਕੇ ਲੈ ਜਾਂਦੇ ਆ। ਮੈਂ ਵੀ ਪਾਲੇ ਦੀ ਧੀ ਨਹੀਂ, ਜੇ ਸੱਗੇ ਰਤਿਆਂ 'ਚ ਇਹਨਾਂ ਦਾ ਸੁੰਡਕਾ ਨੀਵਾਂ ਨਾ ਕੀਤਾ ਤਾਂ ਸਾਡੀ ਛਪਰੀ ਤੇ ਭਾਵੇਂ ਕੱਖ ਨਾ ਰਹੇ। ਪਰ ਈਸਰ ਨੇ ਇਸ ਗੱਲ ਦਾ ਕੋਈ ਮੋੜ ਨਹੀਂ ਦਿੱਤਾ। ਕੁਝ ਤਾਂ ਸਾਰੇ ਦਿਨ ਦੇ ਥਕੇਵੇਂ ਦੇ ਨਾਲ ਉਹਦੇ ਹੱਡ ਚਸਕੀ ਜਾਂਦੇ ਸੀ, ਉੱਤੋਂ ਕੌੜੀਆਂ ਕਸੈਲੀਆਂ ਸੁਣ ਕੇ ਉਹਦਾ ਚਿੱਤ ਹੋਰ ਭੈੜਾ ਪੈ ਗਿਆ। ਇਹ ਤਾਂ ਹੁੱਲਾ ਫੱਕਣਾ ਹੀ ਪਊ, ਮੁੰਨੋ ਨੇ ਗੱਲ ਉਸੇ ਪਾਸੇ ਮੋੜ ਲਈ। ਜੇ ਮਾੜਾ ਮੋਟਾ ਵੀ ਹੱਥ ਘੁੱਟ ਲਿਆ ਨਾ ਤਾਂ ਇਸ ਕਲਮੂਈ ਨੇ ਸਾਰੀ ਉਮਰ ਮੈਨੂੰ ਨੈਣ ਕੇ ਮਾਰ ਦੇਣਾ। ਕੋਲੇ ਨਾਲ ਚੁੱਲ੍ਹੇ ਚੱਤੋ ਪੈਰ ਆਰਾ ਲਾਇਆ ਕਰੂ। ਉਧਰੋਂ ਤੇਰੀ ਭੈਣ ਬੰਨਿਓ ਵੀ ਡਰ ਲੱਗਦਾ, ਕੁਛ ਉਹਦਾ ਸੁਭਾਅ ਖਰਵਾ, ਕੁਛ ਇਹੋ ਜਿਹਿਆਂ ਦੀ ਸਿੱਖੀ ਸਿਖਾਈ ਉਹ ਹੋਰ ਦੀਆਂ ਹੋਰ ਬਣਾ ਲਊ। ਉਹਨੇ ਤਾਂ ਆਖਣਾ ਹੈ ਚਾਰ ਛਿੱਲੜ ਲਾਉਣ ਦੇ ਮਾਰੇ ਘੇਸਲ ਹੀ ਵੱਟ ਗਏ। ਉਹ ਵੀ ਪਹਿਲਾ ਸਾਇਆ ਲੈਣ ਦੇਣ ਜੱਗ ਤੇ ਬਣਿਆ ਆਇਆ, ਜਿਨ੍ਹਾਂ ਦੇ ਡੰਗ ਨਹੀਂ ਪੱਕਦੀ ਇਹੋ ਜਿਹੇ ਮੌਕੇ ਵੀ ਆਪਣੇ ਭੈਣ ਭਰਾਵਾਂ ਤੋਂ ਮਗਰ ਨਹੀਂ ਰਹਿੰਦੇ। ਮੁੰਨੋ ਕਿੰਨਾ ਚਿਰ ਬੋਲਦੀ ਰਹੀ। ਈਸਰ ਚੁੱਪ ਕੀਤਾ ਸੁਣਦਾ ਰਿਹਾ। ਉਹਨੂੰ ਕਿਸੇ ਗੱਲ ਦਾ ਜਵਾਬ ਨਹੀਂ ਸੀ ਓੜ ਰਿਹਾ। ਉਹ ਸੋਚੀ ਪਿਆ ਸਿਰ ਫੜੀ ਖੁਰਲੀ ਤੇ ਬੈਠਾ ਰਿਹਾ। ਮੁੰਨੋ ਤੋਂ ਘਰ ਦੀ ਹਾਲਤ ਗੁੱਝੀ ਨਹੀਂ ਸੀ। ਭਰਾ ਨਾਲੋਂ ਅੱਡ ਹੋਣ ਵੇਲੇ ਈਸਰ ਦੇ ਵਿਆਹ ਲਈ ਲਏ ਕਰਜ਼ੇ ਤੇ ਉਹਦਾ ਗੂਠਾ ਲਵਾ ਕੇ ਫਿਰ ਈਸਰ ਦੀ ਭਰਜਾਈ ਨੇ ਭਾਂਡੇ ਚੱਕਣ ਦਿੱਤੇ ਸੀ। ਪੈਲੀ ਵੀ ਉਹਦਿਓਂ ਬਹੁਤੀ ਮਾਰੂ ਦਿੱਤੀ ਸੀ, ਉੱਤੋਂ ਕਰਜ਼ਾ ਹੋਰ ਵਧੀ ਜਾਂਦਾ ਸੀ। ਇਸ ਕਰਕੇ ਹੋਰ ਵਾਧੂ ਖਰਚ ਸਹੇੜਨਾ ਉਹਨੂੰ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਲੱਗਦੀ ਸੀ। ਮੁੰਨੋ ਵੀ ਚਿੱਤੋਂ ਉਹਨੂੰ ਦੁਖੀ ਕਰਕੇ ਰਾਜ਼ੀ ਤਾਂ ਨਹੀਂ ਸੀ, ਪਰ ਜਦੋਂ ਜਠਾਣੀ ਦੇ ਤਾਨੇ ਮਿਹਣੇ ਸੁਣਦੀ ਤਾਂ ਉਹਦੀ ਕੋਈ ਵਾਹ ਨਾ ਜਾਂਦੀ। ਜੱਗ ਭਾਵੇਂ ਕਿਸੇ ਨਹੀਂ ਜਿੱਤਿਆ, ਪਰ ਨਮੋਸ਼ੀ ਝੱਲਣੀ ਕਿਹੜਾ ਸੌਖੀ ਸੀ। ਚੰਗਾ ਫਿਰ ਐਂ ਕਰ, ਈਸਰ ਨੂੰ ਢਿੱਲਾ ਵੇਖ ਕੇ ਮੁੰਨੋ ਨੇ ਕੁਝ ਸੋਚ ਕੇ ਕਿਹਾ, ਤੂੰ ਨਾ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਿਆ, ਹੋਰ ਸਾਰਾ ਮੈਂ ਆਪੇ ਸਾਰ ਲੂੰ। ਆਪੇ ਸਾਰ ਲੇਂਗੀ? ਈਸਰ ਨੇ ਹੈਰਾਨੀ ਨਾਲ ਉਹਦੇ ਮੂੰਹ ਵੱਲ ਝਾਕਦਿਆਂ ਕਿਹਾ। ਆਹੋ, ਮੈਂ ਆਪੇ ਸਾਰ ਲੂੰ, ਕੁਝ ਮਾਣ ਜਿਹੇ ਨਾਲ ਮੁੰਨੋ ਨੇ ਅੱਗੋਂ ਜਵਾਬ ਦਿੱਤਾ ਤੇ ਉੱਠ ਕੇ ਆਪਣੇ ਕੰਮ ਜਾ ਲੱਗੀ। ਈਸਰ ਇਸ ਗੁੱਝੀ ਗੱਲ ਬਾਰੇ ਖਾਸਾ ਚਿਰ ਸੋਚਦਾ ਰਿਹਾ, ਪਰ ਉਹਨੂੰ ਕੋਈ ਸਮਝ ਨਹੀਂ ਆਈ।
ਅਗਲੇ ਦਿਨ ਈਸਰ ਨੇ ਮੰਡੀਓਂ ਬੀ ਲੈਣ ਜਾਣਾ ਸੀ। ਜਦੋਂ ਤੁਰਨ ਲੱਗਾ ਤੇ ਮੁੰਨੋ ਨੇ ਅੰਦਰ ਸੱਦ ਲਿਆ। ਸੰਦੂਕ ਕੋਲ ਜਾ ਕੇ ਨਵੇਂ ਫੈਸ਼ਨ ਦੇ ਕਾਂਟੇ ਕਰਾ ਲਿਆਈਂ, ਜਿਹੋ ਜਿਹੇ ਹਰੋ ਨੇ ਆਪਣੀ ਬਹੂ ਵਾਸਤੇ ਕਰਾਏ ਸੀ। ਬਹੂ ਦਾ ਤਿਉਰ ਮੈਂ ਆਪੇ ਘਰੋਂ ਜੋੜ ਲਊਂ। ਈਸਰ ਨੂੰ ਜਿਵੇਂ ਸਕਤਾ ਮਾਰ ਗਿਆ। ਉਹ ਖਾਸਾ ਚਿਰ ਕਦੇ ਸੱਗੀ ਵੱਲ ਤੇ ਕਦੇ ਮੁੰਨੋ ਦੀਆਂ ਅੱਖਾਂ ਵੱਲ ਝਾਕਦਾ ਰਿਹਾ। ਝਾਕਦਾ ਕੀ ਐ? ਇਸ ਗੱਲ ਦੀ ਕਾਹਦੀ ਨਮੋਸ਼ੀ ਐ? ਮੁੰਨੋ ਨੇ ਸੱਗੀ ਈਸਰ ਦੇ ਖੀਸੇ 'ਚ ਪਾਉਂਦਿਆਂ ਕਿਹਾ। ਆਪਦੀ ਇੱਜ਼ਤ ਪਿੱਛੇ ਲੋਕ ਦੇਹਾਂ ਵੇਚ ਦਿੰਦੇ ਐ। ਉਹ ਆ ਤਾਂ ਭੋਰਾ ਸੋਨਾ। ਜਿਉਂਦਾ ਰਹੇ ਮੇਰਾ ਸ਼ੇਰ, ਸਲੱਗ ਨਿਕਲਿਆ ਤੇ ਸੱਗੀਆਂ ਹੋਰ ਬਥੇਰੀਆਂ। ਇਹ ਕਹਿੰਦਿਆਂ ਉਹਨੇ ਵਿਹੜੇ 'ਚ ਗਡੀਰਾ ਰੇੜ੍ਹੀ ਫਿਰਦੇ ਮੱਖਣ ਵੱਲ ਤੱਕਿਆ ਤੇ ਉਹਦੀਆਂ ਅੱਖਾਂ ਲਿਸ਼ਕ ਪਈਆਂ। ਈਸਰ ਨੀਵੀਂ ਪਾਈ ਖੜੋਤਾ ਰਿਹਾ। ਉਹਨੂੰ ਜਾਪਿਆ ਜਿਵੇਂ ਉਹਦੇ ਉੱਤੇ ਕੋਈ ਢੇਗਾ ਡਿੱਗੀ ਹੋਵੇ। ਉਸ ਦਾ ਸਾਹ ਘੁੱਟ ਰਿਹਾ ਸੀ। ਪਰ ਮੁੰਨੋ ਨੇ ਉਹਨੂੰ ਬਾਹੋਂ ਫੜ ਕੇ ਬਾਹਰ ਲਿਆਂਦਾ ਤੇ ਬੂਹੇ ਤਾਈਂ ਛੱਡ ਆਈ। ਈਸਰ ਜੱਕੋ ਤੱਕੀ ਵਿੱਚ ਮੰਡੀ ਦੇ ਰਾਹ ਪੈ ਗਿਆ। ਤੇ ਫੇਰ ਜਦੋਂ ਹੀ ਨਾਨਕਾ ਮੇਲ ਈਸਰ ਦੀ ਭੈਣ ਦੇ ਸਹੁਰੇ ਆਇਆ, ਉੱਤੋਂ ਮੁੰਨੋ ਧਰਤੀ ਤੇ ਹੱਥ ਹੱਥ ਉੱਚੀ ਤੁਰ ਰਹੀ ਸੀ। ਉਹਦੇ ਨਵੇਂ ਫੈਸ਼ਨ ਦੇ ਕਾਂਟਿਆਂ ਤੇ ਸੁੱਚੇ ਤਿਉਰਾਂ ਦੀ ਚਰਚਾ ਅੰਗ ਸਾਕ ਕਰ ਰਹੇ ਸੀ। ਉਹਦੀ ਜਠਾਣੀ ਤੋਂ ਜਿਹੜੀ ਕਿੰਦੇ ਦੀ ਠੂਹੇ ਵਾਂਗ ਟੱਪਦੀ ਫਿਰਦੀ ਸੀ, ਮੱਖੀ ਨਹੀਂ ਸੀ ਉੱਡਦੀ। ਮੁੰਨੋ ਮੁੜ ਮੁੜ ਆਪਣੀ ਜਠਾਣੀ ਵੱਲ ਝਾਕਦੀ, ਪਰ ਅੱਖੋਂ ਅੱਖ ਉੱਚੀ ਨਹੀਂ ਸੀ ਕਰ ਸਕਦੀ। ਜੰਝ ਤੋਰ ਕੇ ਮੇਲਣਾਂ ਜਦੋਂ ਗਿੱਧਾ ਪਾਉਣ ਲੱਗੀਆਂ ਤੇ ਮੁੰਨੋ ਨੱਚਣ ਲਈ ਆਪ ਵਿਚਾਲੇ ਆ ਖੜੋਤੀ। ਉਂਝ ਵੀ ਨਾਨਕੇ ਮੇਲ ਵਿੱਚੋਂ ਉਹ ਉਮਰੋਂ ਸਭ ਤੋਂ ਛੋਟੀ ਸੀ ਤੇ ਰੂਪ ਅੱਜ ਵੀ ਉਹਦੇ ਤੇ ਲੋਹੜੇ ਦਾ ਚੜ੍ਹਿਆ ਸੀ। ਮੇਲਣਾਂ ਨੇ ਗਿੱਧਾ ਸ਼ੁਰੂ ਕੀਤਾ। ਅਕੇਰਾਂ ਤੇ ਮੁੰਨੋ ਦੀਆਂ ਗੱਲ੍ਹਾਂ ਸੰਗ ਨਾਲ ਫਿਰ ਹਵਾ ਪਿਆਜੀ ਸਿਰਕੇ ਵਰਗੀਆਂ ਹੋ ਗਈਆਂ। ਪਰ ਬਿੰਦ ਕੁ ਪਿੱਛੋਂ ਅੱਡੀ ਗਿੱਧੇ ਦੀ ਤਾਲ ਨਾਲ ਵੱਜਣ ਲੱਗ ਪਈ। ਸਾਰੇ ਅੰਗ ਪਾਰੇ ਵਾਂਗ ਥਰਕਣ ਲੱਗ ਗਏ। ਸਿਰਕੇ ਦੀਆਂ ਕੰਨੀਆਂ ਫੜ ਕੇ ਜਦੋਂ ਉਹਨੇ ਗੇੜਾ ਦਿੱਤਾ, ਲੱਕ ਸੱਪਣੀ ਵਾਂਗ ਸੱਤ ਵੱਲ ਖਾ ਗਿਆ। ਉਹਦੀਆਂ ਅੱਡੀਆਂ ਨਾਲ ਵਿਹੜੇ 'ਚ ਪੰਜੇਬਾਂ ਦੇ ਘੁੰਗਰੂਆਂ ਵਾਂਗ ਜੰਜੀਰੀ ਉਲੀਕੀ ਗਈ ਸੀ। ਗਿੱਧਾ ਪਾਉਂਦਿਆਂ ਮੇਲਣਾਂ ਦੇ ਹੱਥ ਅੰਬ ਚੱਲੇ ਸਨ, ਪਰ ਮੁੰਨੋ ਨੂੰ ਸਗੋਂ ਹੋਰ ਖੁਮਾਰੀ ਚੜ੍ਹਦੀ ਜਾਂਦੀ ਸੀ। ਗਲੀ 'ਚ ਪਿੰਡ ਦੇ ਗੱਭਰੂਆਂ ਦਾ ਖਾਸਾ ਇਕੱਠ ਹੋ ਗਿਆ ਸੀ। ਕਈ ਗਿੱਧੇ ਦੀ ਲੋਰ 'ਚ ਆਏ ਮੇਲਣਾਂ ਦੇ ਹੋਰ ਨੇੜੇ ਹੋਈ ਜਾਂਦੇ ਸੀ। ਮਿੱਤਰ, ਰੰਨ ਦੀਆਂ ਅੱਖਾਂ ਵੇਖ ਕਿਵੇਂ ਨਗਾਂ ਵਾਂਗੂ ਦਗਦੀ ਐ। ਗਿੱਧੇ ਵਾਲੀਆਂ ਦੇ ਨੇੜੇ ਆਏ ਦੋ ਗੱਭਰੂਆਂ ਵਿੱਚੋਂ ਇੱਕ ਨੇ ਕਿਹਾ। ਕੀ ਪੁੱਛਦਾ ਐਂ? ਦੂਜੇ ਨੇ ਮਸਤੀ ਨਾਲ ਜਵਾਬ ਦਿੱਤਾ। ਪਰ ਜੇ ਕਿਤੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਨਾ, ਤਾਂ ਮਾਤੜ ਛੜਿਆਂ ਦੇ ਆਹੂ ਕਿਹੜੀ ਨਾ ਲਾਹ ਦਿੰਦੀ। ਗੱਲ ਤਾਂ ਤੇਰੀ ਪੱਕੀ ਐ, ਪਹਿਲੇ ਨੇ ਹੁੰਗਾਰਾ ਭਰਿਆ। ਕੱਲੇ ਫੁੱਲ ਤਾਂ ਊਈਂ ਵਛਰੂ ਦੇ ਸਿੰਗਾਂ ਵਾਂਗੂ ਲੱਗਦੇ ਆ, ਪਰ ਊਂ ਰੱਬ ਨੇ ਰੂਪ ਦੇਣ ਲੱਗਿਆਂ ਭੋਰਾ ਸੂੰਹਪੁਣਾ ਨਹੀਂ ਕੀਤਾ। ਜਿਵੇਂ ਕਿਤੇ ਵਿਹਲੇ ਬਹਿ ਕੇ ਘੜੀ ਹੁੰਦੀ ਐ, ਕਿਤੇ ਤਥਾ ਨਹੀਂ ਛੱਡੀ। ਜਮਾਂ ਇੰਦਰ ਦੇ ਖਾਰੇ ਦੀ ਪਰੀ ਲੱਗਦੀ ਐ। ਗਿੱਧਾ ਮੱਠਾ ਪੈਂਦਾ ਪੈਂਦਾ ਬੰਦ ਹੋ ਗਿਆ। ਕੋਈ ਮੇਲਣ ਬੋਲੀ ਪਾਉਣ ਲੱਗੀ ਸੀ। ਬੋਲੀ ਦੇ ਤੋੜੇ ਨਾਲ ਗਿੱਧੇ ਦੀ ਧਮਕ ਫੇਰ ਪੈਣ ਲੱਗ ਪਈ, ਪਰ ਮੁੰਨੋ ਦੀ ਅੱਡੀ ਦੀ ਤਾਲ ਥਿੜਕਣ ਲੱਗ ਪਈ ਸੀ, ਜਿਵੇਂ ਅੰਗ ਸਿੱਲ ਪੱਥਰ ਹੁੰਦੇ ਜਾਂਦੇ ਸੀ। ਮੂੰਹ ਤੇ ਪਲੱਤਣ ਆ ਗਈ। ਉਹਦੇ ਥਿੜਕਦੇ ਪੈਰਾਂ ਨਾਲ ਗਿੱਧੇ ਦੀ ਤਾਲ ਵੀ ਉਖੜਨ ਲੱਗ ਗਈ। ਗਿੱਧਾ ਬੰਦ ਹੋ ਗਿਆ। ਮੁੰਨੋ ਸੱਜੇ ਪੈਰ ਦਾ ਗਿੱਟਾ ਫੜ ਕੇ ਬਹਿ ਗਈ। ਕੁੜੇ, ਕੀ ਹੋਇਆ? ਸਾਰਿਆਂ ਨੇ ਹੈਰਾਨੀ ਨਾਲ ਇੱਕੋ ਵਾਰੀ ਪੁੱਛਿਆ। ਗਿੱਟੇ ਨੂੰ ਮੋਚ ਆ ਗਈ, ਮੁੰਨੋ ਨੇ ਮਲਵੀ ਜੀਭ ਨਾਲ ਜਵਾਬ ਦਿੱਤਾ। ਪਰ ਸਿਆਣੀਆਂ ਤਾੜ ਗਈਆਂ, ਮੋਚ ਤਾਂ ਕਿਤੇ ਹੋਰ ਆਈ ਸੀ।
ਮੇਲਣ ਨੂੰ ਵੀ ਜੁਟਾ ਨਜ਼ਰ ਹੀ ਲੱਗ ਗਈ, ਇਹਨਾਂ ਦੋਵਾਂ ਗੱਭਰੂਆਂ ਚੋਂ ਇੱਕ ਨੇ ਕਿਹਾ ਤੇ ਚੁੱਪ ਕਰਕੇ ਤੁਰ ਗਏ।